ਮਲੇਸ਼ੀਆ ਇੱਕ ਵਾਰ ਫਿਰ ਭਾਰਤੀ ਸੈਲਾਨੀਆਂ ਦਾ ਸਵਾਗਤ ਕਰਨ ਲਈ ਤਿਆਰ ਹੈ। ਮਲੇਸ਼ੀਆ ਦੇ ਟੂਰਿਜ਼ਮ ਡਾਇਰੈਕਟਰ ਮਨੋਹਰਨ ਨੇ ਐਲਾਨ ਕੀਤਾ ਹੈ ਕਿ ਮਲੇਸ਼ੀਆ 2026 ਤੱਕ 20 ਲੱਖ ਭਾਰਤੀ ਸੈਲਾਨੀਆਂ ਦਾ ਸਵਾਗਤ ਕਰਨ ਦੀ ਉਮੀਦ ਕਰਦਾ ਹੈ। ਸੋਮਵਾਰ ਨੂੰ ਇੱਕ ਹੋਟਲ ਵਿੱਚ ਰੋਡ ਸ਼ੋਅ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਨੋਹਰਨ ਨੇ ਖੁਲਾਸਾ ਕੀਤਾ ਹੈ ਕਿ 2024 ਵਿੱਚ ਲਗਭਗ 1.1 ਮਿਲੀਅਨ ਭਾਰਤੀ ਸੈਲਾਨੀਆਂ ਨੇ ਮਲੇਸ਼ੀਆ ਦਾ ਦੌਰਾ ਕੀਤਾ। ਇਹ ਗਿਣਤੀ 2025 ਵਿੱਚ 1.5 ਮਿਲੀਅਨ ਤੱਕ ਵਧਣ ਅਤੇ 2026 ਤੱਕ 20 ਲੱਖ ਤੱਕ ਪਹੁੰਚਣ ਦਾ ਅਨੁਮਾਨ ਹੈ। ਮਲੇਸ਼ੀਆ ਵੱਖ-ਵੱਖ ਸੈਰ ਸਪਾਟਾ ਪੇਸ਼ਕਸ਼ਾਂ ਨੂੰ ਉਜਾਗਰ ਕਰ ਰਿਹਾ ਹੈ, ਜਿਸ ਵਿੱਚ ਸਬਾਹ ਅਤੇ ਸਾਰਾਵਾਕ ਵਿੱਚ ਸਾਹਸੀ ਸੈਰ ਸਪਾਟਾ ਅਤੇ ਡਾਈਵਿੰਗ ਵਰਗੀਆਂ ਟਾਪੂ ਗਤੀਵਿਧੀਆਂ ਅਤੇ ਮਾਊਂਟ ਕਿਨਾਬਾਲੂ ਵਰਗੇ ਪ੍ਰਤੀਕ ਸਥਾਨ ਸ਼ਾਮਲ ਨੇ। ਇਸ ਤੋਂ ਇਲਾਵਾ ਦੇਸ਼ ਆਪਣੀਆਂ ਵਿੱਦਿਅਕ ਸੈਰ ਸਪਾਟਾ ਪਹਿਲ ਕਦਮੀਆਂ ਦੇ ਹਿੱਸੇ ਵਜੋਂ ਵਿਦਿਆਰਥੀਆਂ ਅਤੇ ਨੌਜਵਾਨ ਯਾਤਰੀਆਂ ਲਈ ਹੋਮ ਸਟੇ ਪ੍ਰੋਗਰਾਮਾਂ ਨੂੰ ਉਤਸ਼ਾਹਿਤ ਕਰ ਰਿਹਾ ਹੈ। ਮਲੇਸ਼ੀਆ ਹੋਰ ਭਾਰਤੀ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਲਈ ਸਥਾਨਕ ਪ੍ਰਭਾਵਕਾਂ ਅਤੇ ਸੋਸ਼ਲ ਮੀਡੀਆ ਮੁਹਿੰਮਾਂ ਨਾਲ ਸਹਿਯੋਗ ਸਮੇਤ ਡਿਜੀਟਲ ਮਾਰਕੀਟਿੰਗ ਰਣਨੀਤੀਆਂ ਦਾ ਵੀ ਲਾਭ ਉਠਾ ਰਿਹਾ ਹੈ। ਖਰੀਦਦਾਰੀ, ਤਿਉਹਾਰ, ਸੱਭਿਆਚਾਰਕ ਅਨੁਭਵ ਅਤੇ ਸਾਹਸੀ ਸੈਰ ਸਪਾਟਾ ਵਿਜ਼ਿਟ ਮਲੇਸ਼ੀਆ 2026 ਮੁਹਿੰਮ ਦੇ ਮੁੱਖ ਨੁਕਤੇ ਨੇ। ਵੀਜ਼ਾ ਪ੍ਰਕਿਰਿਆਵਾਂ ਬਾਰੇ ਚਿੰਤਾਵਾਂ ਦੇ ਸੰਬੰਧ ਵਿੱਚ ਮਨੋਹਰਨ ਨੇ ਭਰੋਸਾ ਦਿੱਤਾ ਹੈ ਕਿ ਮਲੇਸ਼ੀਆ ਨੇ ਭਾਰਤੀ ਸੈਲਾਨੀਆਂ ਲਈ ਆਪਣੀ ਵੀਜ਼ਾ ਪ੍ਰਕਿਰਿਆ ਨੂੰ ਸੁਚਾਰੂ ਬਣਾਇਆ ਹੈ। ਉਹਨਾਂ ਦੱਸਿਆ ਕਿ ਦਸੰਬਰ ਵਿੱਚ ਵੀਜ਼ਾ ਮੁਕਤ ਐਂਟਰੀ ਲਾਗੂ ਹੋਣ ਤੋਂ ਬਾਅਦ ਸਾਨੂੰ ਭਾਰਤ ਤੋਂ 1.1 ਮਿਲੀਅਨ ਤੋਂ ਵੱਧ ਸੈਲਾਨੀ ਮਿਲੇ ਨੇ। ਵੀਜ਼ਾ ਪ੍ਰਕਿਰਿਆ ਸਧਾਰਨ ਹੈ। ਯਾਤਰੀਆਂ ਨੂੰ 6 ਮਹੀਨਿਆਂ ਤੋਂ ਵੱਧ ਸਮੇਂ ਲਈ ਵੈਧ ਪਾਸਪੋਰਟ ਦੀ ਲੋੜ ਹੁੰਦੀ ਹੈ ਅਤੇ ਉਹ MDEC app ਰਾਹੀਂ ਅਰਜ਼ੀ ਦੇ ਸਕਦੇ ਨੇ ਜਾਂ ਵੀਜ਼ਾ ਔਨ ਅਰਾਈਵਲ ਦੀ ਚੋਣ ਕਰ ਸਕਦੇ ਨੇ। ਇੰਟਰਨੈਸ਼ਨਲ ਪ੍ਰਮੋਸ਼ਨ ਦੀ ਡਾਇਰੈਕਟਰ ਸ਼੍ਰੀਮਤੀ ਨੁਵਾਲ ਨੇ ਕਿਹਾ ਹੈ ਕਿ 2024 ਵਿੱਚ ਮਲੇਸ਼ੀਆ ਦੇ ਰਿਕਾਰਡ ਤੋੜ 1.1 ਮਿਲੀਅਨ ਭਾਰਤੀ ਸੈਲਾਨੀਆਂ ਦੇ ਆਗਮਨ ਨੂੰ ਉਜਾਗਰ ਕੀਤਾ ਹੈ, ਜੋ ਕਿ 2019 ਵਿੱਚ 7,35,000 ਦੇ ਕੋਵਿਡ ਪੂਰਵ ਅੰਕੜਿਆਂ ਨੂੰ ਪਾਰ ਕਰ ਗਿਆ ਹੈ। ਇਸ ਵਾਧੇ ਲਈ ਭਾਰਤੀ ਯਾਤਰੀਆਂ ਲਈ ਮਲੇਸ਼ੀਆ ਦੀ ਵੀਜ਼ਾ ਮੁਕਤ ਨੀਤੀ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ, ਜੋ ਹੁਣ ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ। ਨਾਲ ਹੀ 16 ਭਾਰਤੀ ਸ਼ਹਿਰਾਂ ਤੋਂ ਵਧੀਆ ਹਵਾਈ ਸੰਪਰਕ, 270 ਹਫ਼ਤਾਵਾਰੀ ਉਡਾਣਾਂ, ਜਿਸ ਵਿੱਚ ਚੇਨਈ ਤੋਂ ਪੇਨਾਂਗ ਅਤੇ ਬੈਂਗਲੌਰ ਤੋਂ ਇੰਡੀਗੋ ਰਾਹੀਂ ਲੰਗਕਾਵੀ ਤੱਕ ਨਵੇਂ ਰੂਟ ਸ਼ਾਮਲ ਨੇ।